ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪੱਚੀ ਲੱਖ ਦੇ ਕਰੀਬ ਜਿਹੜਾ ਨੁਕਸਾਨ ਹੋਇਆ ਇਸ ਦੁਕਾਨਦਾਰ ਦਾ। ਤੁਹਾਨੂੰ ਦੱਸਦਿਆ ਕਿ ਇਸਨੇ ਥੋੜੇ ਸਮੇਂ ਪਹਿਲੇ ਹੀ ਨਵੀਂ ਜਿਹੜੀ ਸ਼ੋਰੂਮ ਬਣਾਇਆ ਸੀਗਾ, ਮੋਬਾਈਲ ਫੋਨ ਦਾ ਸ਼ੋਰੂਮ ਬਣਾਇਆ ਸੀਗਾ, ਤੇ ਜਦੋਂ ਉਹ ਤੜਕਸਾਰ ਉਹਨਾਂ ਨੂੰ ਖਬਰ ਮਿਲਦੀ ਹੈ ਕਿ ਉਹਨਾਂ ਦਾ ਜਿਹੜਾ ਦੁਕਾਨ ਦਾ ਸ਼ਟਰ ਹੁੰਦਾ ਉਹ ਖੁੱਲਿਆ ਹੁੰਦਾ ਹੈ ਤੇ ਉਸ ਦੇ ਵਿੱਚ ਪੰਜ ਲੋਕ ਸ਼ਾਮਲ ਸੀਗੇ ਇਸ ਵਾਰਦਾਤ ਨੂੰ ਜਿਨ੍ਹਾਂ ਨੇ ਅੰਜਾਮ ਦਿੱਤਾ। ਪੰਜ ਲੋਕ ਜਿਹੜੇ ਕਿ ਨੌਜਵਾਨ ਸੀਗੇ, ਵੀਹ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਉਮਰ ਸੀਗੀ ਉਹਨਾਂ ਦੀ, ਤੇ ਡਾਕਾ ਮਾਰਿਆ ਗਿਆ। ਵੱਡੀ ਗਿਣਤੀ ਦੇ ਵਿੱਚ ਮੋਬਾਈਲ ਜਿਹੜੇ ਮਹਿੰਗੇ ਮਹਿੰਗੇ Iphone ਜਿਹੜੇ ਨੇ ਚੁੱਕ ਕੇ ਲੈ ਜਾਂਦੇ ਨੇ। ਜਦੋਂ ਅੰਦਰ ਵੜਦਾ ਹੈ ਸ਼ਖਸ, ਮੋਬਾਈਲ ਫੋਨ ਦਾ ਜਿਹੜਾ ਮਾਲਕ ਹੁੰਦਾ ਹੈ ਦੁਕਾਨਦਾਰ ਦਾ, ਤਾਂ ਉਹ ਜਦੋਂ ਅੰਦਰ ਵੜਦਾ ਹੈ ਤਾਂ ਅੰਦਰ ਕੋਈ ਵੀ ਫੋਨ ਉਸਨੂੰ ਨਹੀਂ ਮਿਲਦਾ। ਤਾਂ ਪਤਾ ਲੱਗਦਾ ਹੈ ਕਿ ਪੱਚੀ ਲੱਖ ਦੇ ਕਰੀਬ ਮੋਬਾਈਲ ਫੋਨ ਚੋਰੀ ਹੋ ਚੁੱਕੇ ਨੇ ਤੇ ਉਹ ਜਿਹੜੇ ਨੌਜਵਾਨ ਸੀਗੇ ਚੋਰੀ ਕਰਕੇ ਫਰਾਰ ਹੋ ਚੁੱਕੇ ਨੇ। ਤੇ ਲੋਕ ਉੱਥੋਂ ਦੇ ਜਿਹੜੇ ਗੁਰਦਾਸਪੁਰ ਦੇ ਸਾਰੇ ਲੋਕ ਉੱਥੇ ਇਕੱਠੇ ਹੁੰਦੇ ਨੇ, ਮੀਡੀਆ ਵਾਲੇ ਜਿਹੜੇ ਉੱਥੇ ਪਹੁੰਚਦੇ ਨੇ ਖਬਰ ਲੈਣ ਦੇ ਲਈ, ਤੇ ਉੱਥੇ ਲੋਕ ਜਿਹੜੇ ਇਕੱਠੇ ਹੋਏ ਹੁੰਦੇ ਨੇ ਕਾਫੀ ਗੁੱਸੇ ਦੇ ਵਿੱਚ ਦਿਖਾਈ ਦੇ ਰਹੇ ਨੇ ਲੋਕ, ਜਿਨ੍ਹਾਂ ਦੀ ਦੁਕਾਨ ਸੀਗੀ ਉਹ ਵੀ ਤੇ ਜਿਹੜੇ ਉਹਨਾਂ ਦੇ ਆਸ-ਪਾਸ ਦੇ ਯਾਰ ਦੋਸਤ ਸੀਗੇ ਜਾਂ ਫਿਰ ਉਹਨਾਂ ਨੂੰ ਜਾਣਨ ਵਾਲੇ ਸੀਗੇ, ਤਾਂ ਉਹ ਬਹੁਤ ਹੀ ਜ਼ਿਆਦਾ ਉਹਨਾਂ ਦੇ ਵਿੱਚ ਰੋਸ ਨਜ਼ਰ ਆਵੇਗਾ ਤੁਹਾਨੂੰ। ਕਾਫੀ ਗੁੱਸੇ ਦੇ ਵਿੱਚ ਆ ਚੁੱਕੇ ਨੇ ਕਿ ਦਿਨ ਦਿਹਾੜੇ ਕਿਸ ਤਰੀਕੇ ਦੇ ਨਾਲ ਚੋਰੀ ਕਰਕੇ ਕੋਈ ਜਾ ਰਿਹਾ ਹੈ ਸਾਡੇ ਇਲਾਕੇ ਦੇ ਵਿੱਚੋਂ। ਤਾਂ ਕਾਫੀ ਸਹਿਮ ਚੁੱਕੇ ਨੇ ਲੋਕ, ਕਾਫੀ ਡਰੇ ਹੋਏ ਨੇ ਕਿ ਵਾਰਦਾਤਾਂ ਜਿਹੜੀਆਂ ਨੇ ਅੰਜਾਮ ਦਿੱਤਾ ਜਾ ਰਿਹਾ, ਵਾਰਦਾਤਾਂ ਨੂੰ ਲਗਾਤਾਰ ਕੋਈ ਨਾ ਕੋਈ ਚੀਜ਼, ਕੋਈ ਨਾ ਕੋਈ ਦੁਕਾਨ ਦੇ ਵਿੱਚ ਡਾਕਾ ਮਾਰਿਆ ਜਾ ਰਿਹਾ, ਚੋਰੀ ਹੋ ਰਹੀਆਂ ਨੇ ਚੀਜ਼ਾਂ, ਤੁਰਦੇ ਫਿਰਦੇ ਲੋਕਾਂ ਦੇ ਹੱਥੋਂ ਜਿਹੜੀ ਸਨੈਚਿੰਗ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਤੇ ਹੁਣ ਇੱਕ ਹੋਰ ਜਿਹੜੀ ਸੀਸੀਟੀਵੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਕੁਝ ਸਮੇਂ ਬਾਅਦ, ਜਦੋਂ ਪੁਲਿਸ ਦੀ ਪੂਰੀ ਤਫਤੀਸ਼ ਕੀਤੀ ਜਾਵੇਗੀ, ਪੁਲਿਸ ਦੇ ਵੱਲੋਂ ਕੀ ਕੁਝ ਕਹਿਣਾ ਹੈ ਤੇ ਮਾਲਕ ਦਾ, ਇਸ ਦੁਕਾਨ ਦੇ ਮਾਲਕ ਦਾ ਕੀ ਕੁਝ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸ਼ਹਿਰ ਵਿੱਚ ਜੇ ਮੈਂ ਕਹਿ ਸਕਦਾ ਵੀ ਅੱਜ ਜੰਗਲ ਦਾ ਰਾਜ ਹੈ, ਇੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਗੁਰਦਾਸਪੁਰ ਸ਼ਹਿਰ ਦੇ ਵਿੱਚ ਸਵੇਰੇ ਮੋਟਰਸਾਈਕਲ ਚੋਰੀ ਹੋ ਜਾਂਦੇ ਨੇ, ਬਾਜ਼ਾਰ ਦੇ ਵਿੱਚ ਸਨੈਚਿੰਗ ਹੋ ਜਾਂਦੀ ਹੈ, ਚੌਂਕਾਂ ਦੇ ਵਿੱਚ ਪਰਸ ਖੋਏ ਜਾਂਦੇ ਨੇ, ਘਰ ਦੇ ਦਰਵਾਜ਼ਿਆਂ ਦੇ ਅੱਗੇ ਵਾਲੀਆਂ ਖੋਲੀਆਂ ਜਾਂਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਗੁਰਦਾਸਪੁਰ ਸ਼ਹਿਰ ਦੇ ਨਾਂ 'ਚ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈਗੀ ਕਿ ਨਹੀਂ ਹੈਗੀ? ਮੈਂ ਐਸਐਸਪੀ ਸਾਹਿਬ ਤੋਂ ਮੰਗ ਕਰਦਾ ਵੀ ਇਹ ਚੋਰੀ ਨੂੰ ਸੀਰੀਅਸਲੀ ਲਿਆ ਜਾਵੇ, ਇਹਨੂੰ ਜਲਦੀ ਤੋਂ ਜਲਦੀ ਟਰੇਸ ਕੀਤਾ ਜਾਵੇ। ਉਹ ਨਾ ਹੋਵੇ ਕਿ ਪਿਛਲੀਆਂ ਚੋਰੀਆਂ ਨੂੰ ਵੀ ਇਹੀ ਟਰੇਸ ਕਰਾਉਣ ਵਾਸਤੇ ਸਾਨੂੰ ਕੋਈ ਐਸਾ ਸਟੈਪ ਚੁੱਕਣਾ ਪੈ ਜਾਵੇ, ਵਪਾਰ ਮੰਡਲ ਨੂੰ ਸਾਨੂੰ ਧਰਨਾ ਪਿਆ ਤੇ ਧਰਨਾ ਵੀ ਦਿਆਂਗੇ, ਜੇ ਸਾਨੂੰ ਸ਼ਹਿਰ ਬੰਦ ਕਰਨਾ ਪਿਆ ਆਪਣੇ ਇਨਸਾਫ ਲਈ ਤੇ ਸ਼ਹਿਰ ਬੰਦ ਵੀ ਕਰਾਵਾਂਗਾ। ਕਿਉਂਕਿ ਇਹ ਜਿਹੜੇ ਪੀਸੀਆਰ ਪ੍ਰਸ਼ਾਸਨ, ਮੈਂ ਬਹੁਤ ਦੇਖਦਾ ਇਹਨਾਂ ਨੂੰ ਕਿ ਜਦੋਂ ਰਾਤ ਨੂੰ ਆਮ ਘਰਾਂ ਦਾ ਕੋਈ ਬੱਚਾ ਰਾਤ ਨੂੰ ਬਾਹਰ ਆ ਜਾਂਦਾ ਤਾਂ ਉਸ ਟਾਈਮ ਤੇ ਇਹਨਾਂ ਨੂੰ ਇਹ ਕ੍ਰਿਮੀਨਲ ਨਜ਼ਰ ਆਉਂਦੇ ਨੇ। ਉਸ ਟਾਈਮ ਤੇ ਕ੍ਰਾਈਮ ਹੁੰਦਾ ਵਾ ਤੇ ਚੁੱਕ ਕੇ ਥਾਣੇ ਲੈ ਜਾਂਦੇ ਨੇ, ਅੰਦਰ ਵੜ ਜਾਂਦੇ, ਚੋਰੀਆਂ ਕਰਦੇ ਨੇ। ਉਸ ਵੇਲੇ ਪੀਸੀਆਰ ਕਿੱਥੇ ਹੁੰਦੀ ਹੈ? ਮੈਂ ਪੁੱਛਣਾ ਚਾਹੁੰਦਾ ਐਸਐਸਪੀ ਸਾਹਿਬ ਨੂੰ। ਇਹ ਗੁਰਦਾਸਪੁਰ ਸ਼ਹਿਰ ਅੱਜ ਅਮਨ ਅਮਾਨ ਬਿਲਕੁਲ ਖਤਮ ਹੋ ਚੁੱਕਾ। ਦਿਨ ਰਾਤ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਪਏ ਨੇ ਔਰ ਮੈਂ ਮੰਗ ਕਰਦਾ ਇੱਕੋ ਹੀ ਕਿ ਜਲਦੀ ਤੋਂ ਜਲਦੀ ਇਸ ਨੂੰ ਟਰੇਸ ਕੀਤਾ ਜਾਵੇ, ਨਹੀਂ ਤੇ ਅਸੀਂ ਥੋੜ੍ਹੀ ਦੇਰ ਲਈ ਆਪਣਾ ਫੈਸਲਾ ਲੈ ਕੇ ਤੇ ਇਹ ਚੌਂਕ ਦੇ ਵਿੱਚ ਧਰਨਾ ਵੀ ਦੇਵਾਂਗੇ ਔਰ ਇਹ ਪ੍ਰਸ਼ਾਸਨ ਦੀ ਅੱਖਾਂ ਖੁਲਾਵਾਂਗੇ।
ਜੀ, ਰੋਹਿਤ ਆਪਟੀਕਲ ਐਂਡ ਟੈਲੀਕਾਮ ਆ ਮੇਰਾ ਸਦਰ ਬਾਜ਼ਾਰ ਦੇ ਵਿੱਚ, ਕੁਆੜੀ ਵਾਲੀ ਗਲੀ ਵਿੱਚ। ਭਾਈ, ਸਵੇਰੇ ਮੈਂ ਆ ਕੇ ਸ਼ਟਰ ਖੋਲਿਆ ਵਾ, ਤਾਂ ਜਦੋਂ ਮੈਂ ਸ਼ਟਰ ਚੁੱਕਿਆ ਵਾ ਤੇ ਖੋਲਿਆ ਵਾ ਤੇ ਪਹਿਲਾਂ ਚੁਕੋਇਆ ਹੋਇਆ ਸੀ ਜੀ ਸ਼ਟਰ, ਤੇ ਮੈਨੂੰ ਲੱਗਿਆ ਕਿ ਕੋਈ ਗੜਬੜ ਹੋਈ ਆ। ਜਦੋਂ ਮੈਂ ਤਾਲੇ ਖੋਲ ਕੇ ਦੇਖਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀ ਹੈਗਾ। ਤੇ ਇਹ ਕੰਮ ਇਹ ਕੰਮ ਹੋਇਆ ਵਾ ਪੰਜ ਵਜੇ ਦੇ ਏੜ ਗੇੜ ਵਿੱਚ। ਤੇ ਅੱਧਾ ਘੰਟਾ। ਮੇਰਾ ਭਾਜੀ ਪੱਚੀ ਤੋਂ ਤੀਹ ਲੱਖ ਦੇ ਵਿੱਚ ਨੁਕਸਾਨ ਹੋਇਆ ਵਾ। ਮੇਰਾ ਮੋਬਾਈਲ ਡੱਬੇ ਛੱਡ ਗਏ ਆ ਤੇ ਮੋਬਾਈਲ ਵਿੱਚੋਂ ਕੱਢ ਕੇ ਸਾਰੇ ਲੈ ਗਏ ਆ। ਤੇ ਬਾਕੀ ਉਹਨਾਂ ਦੀ ਸੀਸੀਟੀਵੀ ਵਿੱਚ ਆ ਗਏ ਆ, ਉਹਨਾਂ ਦੀ ਵੀਡੀਓ ਅਸੀਂ ਕੱਢ ਦਾਂਗੇ ਤੁਹਾਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਉਹ ਸਵੇਰੇ ਭਈਆ ਜਦੋਂ ਸ਼ਟਰ ਚੁੱਕਿਆ ਤੇ ਅੰਦਰ ਮੋਬਾਈਲ ਕੋਈ ਨਹੀਂ ਸੀਗਾ, ਤੇ ਜਦੋਂ ਚੈੱਕ ਕੀਤਾ ਸੀ ਫਿਰ ਸ਼ਟਰ ਖਿੱਚ ਕੇ ਦੇ ਵਿੱਚੋਂ ਅੰ- ਇੱਕ ਬੰਦਾ ਉਹਨਾਂ ਨੇ ਵਿੱਚ ਵਾੜਿਆ। ਕੈਸ਼ ਨਹੀਂ ਸੀ ਹੈਗਾ, ਕੈਸ਼ ਦਾ ਬਚਾਅ। ਚੋਰੀ ਭਾਜੀ ਐਸਟੀਮੇਟ ਪੱਚੀ ਤੋਂ ਤੀਹ ਲੱਖ ਦੇ ਵਿੱਚ ਹੋਈ ਹੈ। ਕੀ ਮੰਗ ਕਰਦੇ? ਬਾਕੀ ਹੁਣ ਅਸੀਂ ਨੰਬਰ ਟਰੇਸ ਕਰਾਂਗੇ, ਜਿਹੜੇ ਉਹ ਹੈਗੇ ਆ ਲਿਖਾਂਗੇ ਆਈਐਮਈ, ਫਿਰ ਪਤਾ ਲੱਗੇ। ਮੰਗ ਕਰਦੇ ਹਾਂ ਸਾਨੂੰ ਕੋਈ ਸਾਡੇ ਕੋਲ ਪੁਲਿਸ ਵਾਲੇ ਸਵੇਰੇ ਇੱਕ ਬੰਦਾ ਉਹਨਾਂ ਨੇ ਭੇਜਿਆ ਵਾ, ਦੇ ਕੇ ਚਲ ਗਿਆ ਵਾ, ਕੋਈ ਕਾਰਵਾਈ ਨਹੀਂ ਹਲੇ ਹੋਈ।
ਪੁਲਿਸ ਅਧਿਕਾਰੀ?
ਕੋਈ ਸਾਡੇ ਕੋਈ ਫਿੰਗਰਪ੍ਰਿੰਟ ਨਹੀਂ ਲੈਣ ਆਏ, ਕੋਈ ਅ, ਕੁੱਤਾ ਨਹੀਂ ਲਿਆਏ ਸੁੰਘਣ ਵਾਲਾ ਕਿ ਬੰਦਾ ਦਾ ਪਤਾ ਲੱਗ ਸਕੇ।
ਦਸ ਮਿੰਟ ਤੇ ਦੂਰੀ ਤੇ ਚੌਂਕੀ ਹੈ ਸਾਡੀ ਇੱਥੋਂ।
ਅਸੀਂ ਬੜੇ ਪਰੇਸ਼ਾਨ ਆ, ਸਾਨੂੰ ਇਨਸਾਫ ਦਿੱਤਾ ਜਾਏ। ਸਾਨੂੰ ਇਹ ਚਾਹੁੰਦੇ ਹਾਂ।
ਦੂਰੀ ਦੇ ਉੱਪਰ ਪੁਲਿਸ ਸਟੇਸ਼ਨ ਹੈ।
ਸਾਡੇ ਬਿਲਕੁਲ ਨੇੜੇ ਪੁਲਿਸ ਸਟੇਸ਼ਨ ਆ, ਕੋਈ ਦੂਰ ਨਹੀਂ ਹੈਗਾ। ਅਸੀਂ ਸਵੇਰ ਦੇ ਖੱਜਲ ਹੋਣ ਦੇ। ਹਾਂਜੀ ਸਰ, ਲੜਕੇ ਆ ਕੋਈ ਵੀਹ ਬਾਈ ਸਾਲ ਦੀ ਇੰਨੀ ਕੁ ਉਮਰ ਦੇ ਵਿੱਚ ਹੈਗੇ ਆ ਉਹਨਾਂ ਦੀ, ਔਰ ਪੰਜ ਬੰਦੇ, ਇੱਕ ਅੰਦਰ ਵੜਿਆ, ਚਾਰ ਬਾਹਰ ਸੀਗੇ।
ਕਲਾ ਕੇਂਦਰ ਦੇ ਬਾਹਰ ਰੋਹਿਤ ਟੈਲੀਕਾਮ, ਸਾਨੂੰ ਜਦੋਂ ਪਤਾ ਲੱਗਾ ਵੀ ਇੱਥੇ ਅੱਜ ਬੜੀ ਵੱਡੀ ਸਵੇਰੇ ਤੜਕਸਾਰ ਦੇ ਵਿੱਚ ਇੱਕ ਬੜਾ ਵੱਡਾ ਡਾਕਾ ਪੈ ਗਿਆ। ਉਹਦਾ ਜਿੰਨਾ ਹੀ ਸਮਾਨ, ਨਵੀਂ ਦੁਕਾਨ ਉਹਨੇ ਸ਼ੋਰੂਮ ਆਪਣਾ ਬਣਾਇਆ, ਉਹ ਸਾਡੇ ਭਾਈ ਨੇ, ਇੰਨਾ ਵਧੀਆ ਬੰਦਾ ਵਾ ਗੁਰਦਾਸਪੁਰ ਸ਼ਹਿਰ ਦੇ ਵਿੱਚ, ਉਹ ਜਿੰਨਾ ਉਹਦਾ ਸਮਾਨ ਸੀ ਮਹਿੰਗੇ ਤੋਂ ਮਹਿੰਗੇ ਉਹਦੇ ਐਪਲ ਦੇ Iphone, ਕਈ ਤਰ੍ਹਾਂ ਦੇ ਫੋਨ ਸੀ ਜਿਹੜੇ ਲਗਭਗ ਤੀਹ ਪੈਂਤੀ ਲੱਖ ਰੁਪਏ ਦਾ ਉਹਦਾ ਨੁਕਸਾਨ ਹੋਇਆ। ਬੜੀ ਸ਼ਰਮ ਵਾਲੀ ਗੱਲ ਆ, ਗੁਰਦਾਸਪੁਰ ਦੇ ਐਸਐਸਪੀ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ ਭਈ ਲਗਾਤਾਰ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਵਿੱਚ ਫਲੈਗ ਮਾਰਚ ਕੱਢਦੇ ਆ, ਰੋਜ਼ ਹੀ ਆਪਣੀਆਂ ਵੀਡੀਓ ਬਣਾ ਕੇ ਡੀਜੀਪੀ ਸਾਹਿਬ ਨੂੰ ਪਾਉਂਦੇ ਆ, ਡੀਜੀਪੀ ਸਾਹਿਬ ਨੂੰ ਦੱਸ ਰਹੇ ਆ ਭਈ ਸ਼ਹਿਰ ਦੇ ਵਿੱਚ ਵੇਖੋ ਸਾਡੀ ਰਹਿਨੁਮਾਈ ਦੇ ਵਿੱਚ ਕਿੰਨਾ ਅਮਨ ਅਮਾਨ ਆ। ਮੈਂ ਐਸਐਸਪੀ ਸਾਹਿਬ ਗੁਰਦਾਸਪੁਰ ਨੂੰ ਪੁੱਛਣਾ ਚਾਹੁੰਦਾ, ਕਿੱਥੇ ਨੇ ਤੁਹਾਡੇ ਗੁਰਦਾਸਪੁਰ ਦੇ ਐਸਐਚਓ? ਕਿੱਥੇ ਹੈ ਗੁਰਦਾਸਪੁਰ ਡੀਐਸਪੀ ਸਿਟੀ? ਕਿੱਥੇ ਆ? ਕਿੱਥੇ ਆ ਗੁਰਦਾਸਪੁਰ ਦੀਆਂ ਪੀਸੀਆਰ ਦੀਆਂ ਟੀਮਾਂ? ਕਿੱਥੇ ਉਹਨਾਂ ਦੀਆਂ ਪੈਟਰੋਲਿੰਗ ਟੀਮਾਂ? ਕਿੱਥੇ? ਅੱਜ ਸਵੇਰੇ ਤੜਕਸਾਰ ਪੰਜ ਵਜੇ ਡਾਕਾ ਪਿਆ ਵਾ। ਸ਼ਰਮ 'ਚ ਡੁੱਬ ਕੇ ਮਰ ਜਾਣਾ ਚਾਹੀਦਾ ਗੁਰਦਾਸਪੁਰ ਦੀ ਸਾਰੀ ਪੁਲਿਸ ਨੂੰ ਤੇ ਇਹਨਾਂ ਦੇ ਪੁਲਿਸ ਮੁਖੀ ਨੂੰ। ਇਹ ਥੋੜੇ ਦਿਨ ਪਹਿਲਾਂ ਵੇਖੋ, ਅੱਜ ਪੰਜ ਵਜੇ ਜਿਹੜਾ ਸਵੇਰੇ ਤੜਕਸਾਰ ਡਾਕਾ ਪਿਆ, ਇਹਨਾਂ ਦੀਆਂ ਕਿੱਥੇ ਪੁਲਿਸ ਪੈਟਰੋਲ ਪਾਰਟੀਆਂ ਕਰਦੀਆਂ ਪਈਆਂ ਸੀ? ਕਿੱਥੇ ਸੀ ਇਹਨਾਂ ਦੀ ਡਿਊਟੀ? ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਭਈ ਇਹ ਥੋੜੇ ਦਿਨ ਪਹਿਲਾਂ ਗੁਰਦਾਸਪੁਰ ਅਮਾਵੜਾ ਚੌਂਕ ਦੇ ਵਿੱਚ ਇੱਕ ਸਰਦਾਰ ਤਿਬੜੀ ਦੇ ਉੱਤੋਂ ਸੌਦਾ ਲੈਣ ਵਾਸਤੇ ਕਰਿਆਨੇ ਦੀ ਦੁਕਾਨ ਤੇ ਆਏ, ਉਸ ਜਿੱਥੋਂ ਸੌਦਾ ਲੈ ਰਹੇ ਉਹਦੇ ਬਾਹਰ ਉਹਨਾਂ ਨੇ ਆਪਣੀ ਐਕਟਿਵਾ ਲਾਈ। ਦੋ ਮਿੰਟ ਦੇ ਵਿੱਚ ਉਹਨਾਂ ਦੀ ਐਕਟਿਵਾ ਲੈ ਕੇ ਜਿਹੜੇ ਲੋਕ ਉੱਥੋਂ ਬੰਦੇ ਲੈ ਕੇ ਨਿਕਲ ਗਏ। ਜੇਕਰ ਉਸੇ ਟਾਈਮ ਹੀ ਪਰ ਜੇ ਪੱਤਰਕਾਰਾਂ ਨੂੰ ਪਤਾ ਲੱਗ ਸਕਦਾ ਤੇ ਪੁਲਿਸ ਨੂੰ ਵੀ ਹਰ ਇਨਫੋਰਮੇਸ਼ਨ ਹੁੰਦੀ ਆ।
ਮੈਂ ਹੁਣੇ ਮੌਕੇ ਤੇ ਪਹੁੰਚਿਆ ਜੀ, ਮੈਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਤੇ ਥੈਫਟ ਦਾ ਇੰਸੀਡੈਂਟ ਦੀ ਸਾਡੇ ਕੋਲ ਹੋਈ ਹੈ ਰਿਪੋਰਟ, ਤੇ ਉਹ 'ਚ ਕਾਫੀ ਸਾਡੇ ਕੋਲ ਕਲੂ ਮਿਲੇ ਹੋਏ ਆਲਰੇਡੀ, ਜਿੰਨਾ ਕੋ ਉਹਨਾਂ ਸਾਨੂੰ ਦੱਸਿਆ ਦੁਕਾਨਦਾਰ ਨੇ। ਕੋਈ ਗੱਲ ਨਹੀਂ, ਜਲਦੀ ਟਰੇਸ ਹੋ ਜਾਏਗਾ ਜੀ ਇਹ।
ਅ, ਦੁਕਾਨਦਾਰਾਂ ਨੇ ਸਰ ਇੱਕ ਅ, ਚੇਤਾਵਨੀ ਵੀ ਕਹਿ ਦਈਏ ਸਿੱਧੀ ਸਿੱਧੀ ਦੇ ਦਿੱਤੀ ਹੈ ਕਿ ਜੇ ਨਾ ਟਰੇਸ ਹੋਇਆ ਤੇ ਧਰਨਾ ਲੱਗੇਗਾ ਤੇ ਬਾਜ਼ਾਰ ਜਿਹੜੇ ਆ ਬੰਦ ਕੀਤੇ ਜਾਣਗੇ।
ਕੋਈ ਗੱਲ ਨਹੀਂ ਜੀ, ਡੈਫੀਨੇਟਲੀ ਟਰੇਸ ਹੋ ਜਾਏਗਾ ਜੀ, ਇਹੋ ਜੀ ਨੌਬਤ ਨਹੀਂ ਆਏਗੀ ਜੀ ਕੋਈ ਵੀ।